ਟਾਈਮ 10 ਵੱਜ ਕੇ 23 ਮਿੰਟ ਸਵੇਰ ਦਾ ਟਾਈਮ, 21 ਤਰੀਕ 6ਵਾਂ ਮਹੀਨਾ 2024, ਦਿਨ ਸ਼ੁੱਕਰਵਾਰ। ਪਿੰਡ ਸਰਹਾਲੀ ਕਲਾਂ ਤੋਂ ਅੱਡੇ ਦੀ ਡੇਅਰੀ ਤੋਂ ਦੁੱਧ ਲਿਆਂਦਾ ਤੇ ਆਹ ਦੇਖ ਲਓ ਕੀ ਆਉਂਦਿਆ ਵਿੱਚ। ਆਹ ਦੁੱਧ ਦੇ ਵਿੱਚ ਵੇਖੋ ਕੀ ਆਉਂਦਿਆ, ਰਬੜ ਵਾਂਗੂ ਦੁੱਧ ਬਣ ਗਿਆ ਜੋ। ਇਹੋ ਜਿਹੀ ਡੇਅਰੀਆਂ ਵਾਲਿਆਂ ਤੇ ਕੇਸ ਹੋਣਾ ਚਾਹੀਦਾ ਵਾ। ਆਹ ਦੁੱਧ ਬਾਲਿਆ ਤੇ ਕੀ ਬਣ ਗਿਆ ਏ। ਆਹ ਵੇਖੋ, ਤੁਸੀਂ ਖੁਦ ਹੀ ਵੇਖ ਲਓ ਕਿ ਦੁੱਧ ਇਦਾਂ ਬਣਦਾ ਵਾ। ਆਹ ਜਿੱਦਾਂ ਰਬੜ ਖਿੱਚੀ ਦੀ ਆ, ਉਦਾਂ ਆਵੇ ਤਾਰਾਂ ਬਣਦੀਆਂ ਵਾ। ਆਹ ਦੇਖੋ। ਆਹ ਤੁਸੀਂ ਦੇਖੋ ਕੀ ਬਣ ਰਿਹਾ ਏ। ਇਹੋ ਜਿਹੀਆਂ ਡੇਅਰੀਆਂ ਵਾਲਿਆਂ ਤੇ ਕੇਸ ਹੋਣਾ ਚਾਹੀਦਾ ਵਾ। ਡੇਅਰੀਆਂ ਬੰਦ ਹੋਣੀਆਂ ਚਾਹੀਦੀਆਂ, ਪੱਕੀਆਂ ਸੀਲ ਹੋਣੀਆਂ ਚਾਹੀਦੀਆਂ ਵਾ। ਗੈਸ ਚੱਲ ਰਿਹਾ ਵਾ, ਤੱਤਾ ਕੀਤਾ ਦੁੱਧ, ਤੁਸੀਂ ਦੇਖ ਸਕਦੇ ਹੋ। ਗੈਸ ਵੀ ਦੇਖ ਸਕਦੇ ਹੋ ਕਿ ਚੱਲ ਰਿਹਾ ਕਿ ਨਹੀਂ ਚੱਲ ਰਿਹਾ। ਅੱਗ ਬਾਲੀ ਆ ਤੇ ਕੀ ਹਾਲਤ ਹੋ ਗਈ ਆ ਦੁੱਧ ਦੀ, ਪਾਣੀ ਵੱਖਰਾ ਤੇ ਦੁੱਧ ਵੱਖਰਾ।